ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਚੱਲ ਜੀ ਵਧੀਆ ਵਧੀਆ ਜੀ ਵਧੀਆ ਤੁਸੀਂ ਦੱਸੋ ਚੜਦੀ ਕਲਾ ਜੀ ਚੜਦੀ ਕਲਾ ਚਾਹੀਦੀ ਸਕੇ ਵੀ ਤਾਂ ਟਾਈਮ ਨਾਲ ਚਵਾਈ ਕਰਤੀ ਸ਼ੁਰੂ ਜਦਗੇ ਤੁਹਾਨੂੰ ਟਾਈਮ ਤਾਂ ਹੀ 4 ਵਜੇ ਦਾ ਹਾਂਜੀ ਹਾਂਜੀ ਹੁਣ ਮਾਲੋ ਟਾਈਮ ਵੇਖੋ ਕਿੰਨਾ ਹੋ ਗਿਆ ਤੇ ਉਹ بارش ਕਰਕੇ ਨਾ ਫਿਰ ਅਸੀਂ ਰੋਗੇ ਰਾਹ ਵਿੱਚ ਤਾਂ ਕਰਕੇ ਲੇਟ ਹੋ ਗਏ ਘਰ ਆ ਜਾ ਮਾਲੋ ਵੀ ਦੁੱਧ ਲੱਗਾ ਘਰ ਆਲੇ ਫੋਨ ਰਿਆ ਇਹ ਕਰਨਾ ਅੱਛਾ ਅੱਛਾ ਆਹ ਵੇਖੋ ਚਵਾਈਆਂ ਮੱਤੀ ਓਟਿੱਤੀਆਂ ਠੀਕ ਹੈ ਠੀਕ ਹੈ ਜੀ ਮੋਰੀ ਥੋੜੇ ਜਨਾਹੀਂ ਬਾਰਸ਼ ਕਰਕੇ ਲੇਟ ਹੋ ਗਏ ਵੀਰ ਦੇ ਕੋਲ 4 ਵਜੇ ਦਾ ਟਾਈਮ ਦਿੱਤਾ ਸੀ ਹਾਂਜੀ ਹਾਂਜੀ ਤੇ ਹੁਣ 5 ਦਾ ਵੀ ਥੋੜਾ ਜਿਹਾ ਤਾਂ ਟਾਈਮ ਹੋ ਗਿਆ ਵਾ ਤੇ ਇੱਧਰ ਵੇਖੋ ਜੱਗੇ ਵੀਰ ਬਾਲਟੀ ਲਾ ਕੇ ਕਿਹਾ ਮਰਜ਼ੀ ਚੱਲ ਜਾਓ ਹਾਂ ਤਾਂ ਮੋਕੇ ਦੇ ਆ ਗਏ ਆ ਹਾਂ ਮੋਕੇ ਦੇ ਆ ਗਏ ਜੇ ਇਹ ਕਿੰਨਾ ਜੇ ਇਸ ਤਾਂ ਮੇਰਾ ਤਾਂ ਜੱਗੇ ਵੀਰ 15 ਕਿਲੋ ਦੁੱਧ ਤਿਆਰ ਹੋ ਗਿਆ ਏ ਠੀਕ ਲੋ ਆ ਮੇਰੇ ਕੋਲ ਬਾਲਟੀ ਪਾਈ ਗਏ ਚੋਟੀ ਦਾ ਦੁੱਧ ਤਿਆਰ ਬਿਲਕੁਲ ਹਾਂ ਤੇ ਪਹਿਲਾਂ ਨਹੀਂ ਅਜੇ ਚੋਟੀ ਦਾ ਪਹਿਲਾਂ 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 ਇੰਨੀ ਮਰਜ਼ੀ ਉੱਠ ਕੇ ਪਈ ਜੋ ਕੋਈ ਪਰਵਾਹ ਨਹੀਂ ਠੀਕ ਆ ਠੀਕ ਆ ਜੀ ਲਓ ਜੀ 10 ਲੀਟਰ ਵਾਲੀ ਜਿਹੜੀ ਬਾਲਟੀ ਆ ਘਰਤੀ ਗੰਢਿਓ ਗੰਢੀ ਆ ਵੇਖੋ ਦਿਖਾਓ ਅਜੇ ਦੁੱਧ ਕਿੰਨਾ ਝੋਟੀ ਦਾ ਬੱਚੇ ਜੋਗਾ 2 ਕਿਲੋ ਦੁੱਧ ਥੱਲੇ ਆ ਲਓ ਜੀ ਆ ਬਾਲਟੀ ਚੈੱਕ ਕਰ ਸਕਦੇ ਜੇ ਤੁਸੀਂ ਤੇ ਥੱਲੇ ਵਿਧਣਾ ਦੇ ਵਿੱਚ ਜਿਹੜਾ ਦੁੱਧ ਅਜੇ ਕਾਫੀ ਆ ਕਾਫੀ ਆ ਤੇ ਹੁਣ ਆਪਾਂ ਬਾਈ ਖੋਲ ਕੇ ਦਿਖਾ ਲਈਏ ਥੋੜਾ ਜਿਹਾ ਲੇਟ ਹੋ ਗਈ ਆਪਾਂ ਜੀ ਨਹੀਂ ਕਰ ਸਕੀ ਨਾ ਭਰਾਵਾਂ ਦਾ ਹਾਂਜੀ ਹਾਂਜੀ ਅਜੇ ਦੁੱਧ ਹੈਗਾ ਥੱਲੇ ਇਹ ਬਾਈ ਕੰਢਾ ਜੀ ਹਾਂਜੀ ਦੰਦਾ ਦੁੱਧ ਹੀ ਦੋ ਦੰਦੇ ਜੱਗੇ ਵੀਰੇ ਜੀ ਲਓ ਜੀ ਦੋ ਦੰਦੇ ਝੋਟੀ ਦੇ ਕੱਡ ਕੱਡ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਹਾਂਜੀ ਹਾਂ ਪਿਓਰ ਮੌਰਾ ਨਾਲ ਦਿਲਿਆ ਤੇ ਜੈਡ ਬਲੈਕ ਆ ਗਈ ਆ ਤੇ ਬਾਈ ਕਿੰਨਾ ਟਾਈਮ ਆ ਕਰਸੇ ਨੂੰ ਤੂਈ ਨੂੰ ਅੱਜ ਨੌਵਾਂ ਦਿਨ ਜੱਗੇ ਵੀਰ ਠੀਕ ਆ ਲਓ ਜੀ ਨੌਵਾਂ ਦਿਨ ਸੂਈ ਨੂੰ ਤੇ 15 ਲੀਟਰ ਜਿਹੜਾ ਦੁੱਧ ਐਸ ਟਾਈਮ ਤਿਆਰ ਆ 15 ਕਿਲੋ ਜੱਗੇ ਵੀਰ ਮਣਾਕਦਾ 12 ਕਿਲੋ ਦੀ ਬਾਲਟੀ ਆ ਠੀਕ ਆ ਠੀਕ ਆ ਤੇ ਦਸਾਂ ਨਾਲ ਆ ਰਿਹਾ 2 ਕਿਲੋ ਬੱਚੇ ਚੋਗਾ ਆ ਠੀਕ ਆ ਠੀਕ ਆ ਜੀ ਲਓ ਜੀ ਨੌਵਾਂ ਦਿਨਾਂ ਦੀ ਥੱਲੇ ਸੂਈ ਥੱਲੇ ਹੀ ਗੁਰਾ 15 ਲੀਟਰ ਬਿਲਕੁਲ ਰੈਡੀ ਦੋਦਿਆ ਹਾਂ ਤੇ ਬਾਈ ਨੇ ਚਵਾਈ ਕਰ ਵੀ ਲਈ ਨੇ ਪ੍ਰਤੀ ਚੱਦੇ ਕਿ ਵੀ ਦੁੱਧ ਪੀਂਦੇ ਸਾਬੇ ਜੇ ਜੇ ਹੈਗਾ ਵਾ ਇਹਦੇ ਪਿੱਛੇ ਜਵਾਕੀ ਜੇ ਇਹਦਾ ਮਗਰ ਕੱਟੀ ਐ ਜੱਗੇ ਵੀਰ ਠੀਕ ਆ ਲਓ ਜੀ ਆ ਆ ਕਰਦੀ ਜੇ ਇਹਦੇ ਪਿੱਛੇ ਵੀ ਹਾਂ ਆ ਆ ਛੱਡ ਦੋ ਇਹ ਤਾਂ ਬਲੈਕ ਹੋ ਵੀਰੇ ਠੀਕ ਹੈ ਵੀਰ ਹਾਂਜੀ ਇਧਰ ਜਿੱਦਾਂ ਮਰਜ਼ੀ ਉਧਰ ਤੇ ਬਹਿ ਭਾਵੇਂ ਉਧਰ ਤੇ ਵੀ ਬਾਹੋ ਠੀਕ ਹੈ ਜੀ ਜਿੱਧਰ ਦੀ ਮਰਜ਼ੀ ਬਹਿ ਜਾਓ ਬੜੀ ਜਿਆਦਾ ਠੰਡੀ ਸੀ ਲੂਟੀ ਨਿਕਲੀ ਆ ਫਿਰ ਨਹੀਂ ਦੋ ਦੰਦ ਝੋਟੀ ਹਾਂਜੀ ਹਾਂਜੀ ਆ ਵੇਖੋ ਲੋ ਜੀ ਆ ਪਾਣੀ ਦੀ ਸਾਰ ਤੋਂ ਰੱਖਉਂਦੇ ਆ ਤੁਹਾਨੂੰ ਇਧਰ ਵੇਖੋ ਭਾਵੇਂ ਇਧਰ ਵੀ ਚੰਗਾ ਲੱਗਾ ਇਧਰੋਂ ਇਧਰੋਂ ਬਾਹੋ ਭਾਵੇਂ ਉਧਰੋਂ ਬਾਹੋ ਕੋਈ ਚੇਤੇ ਚੇਤਾ ਨਹੀਂ ਤੂੰ ਇਹ ਲੇਟ ਹੋ ਗਿਆ ਜੀ ਇੰਨੀ ਬੰਦੀ ਕਰ ਮਾਲੇ ਅੱਛਾ ਅੱਛਾ ਹਾਂਜੀ ਹਾਂਜੀ ਠੀਕ ਆ ਲਓ ਜੀ ਬਾਈ ਨੂੰ ਆਪਾਂ ਮੌਕੇ ਦੀ ਵੜ ਲਿਆ ਹੁੰਦੇ ਆਂ ਮੌਕੇ ਦਾ ਵਾੜਦਾ ਸਹੀ ਗੱਲ ਸਹੀ ਗੱਲ ਚੱਗੇ ਬਾਕੀ ਥਾੜਾ ਦਾ ਸੈਦ ਗਿਆ ਪਰ ਜਿਹੜਾ ਬਹੁਤ ਹੀ ਚੰਗਾ ਵਾ ਹਾਂਜੀ ਹਾਂਜੀ ਇਹਨਾਂ ਗੇਠ ਗੇੜ ਜਿਹੜੇ ਜੈਡ ਬਲੈਕ ਮੂੰਹਾਂ ਵੀ ਅਜੇ ਦੋ ਦੰਦ ਦੋ ਦੰਦ ਬਿਲਕੁਲ ਨਵੀਆਂ ਹਾਂ ਹਾਂਜੀ ਇਹ ਬਾਈ ਕਿੰਨਾ ਕੱਢ ਦੋ ਵੀਰੋ ਦੇ ਦੁੱਧ ਜੱਗੇ ਵੀਰ 18 19 18 19 ਥਾਲੂ ਨਿਕਲੋ ਦੇ ਜੋਗੀ ਅੱਛਾ 15 ਕਿਲੋ ਸਾਢੇ ਘਰ ਖਾਜਣਾ ਜਦੋਂ ਤਿਆਰ ਆ ਠੀਕ ਲੋ ਜੀ 18 19 ਲੀਟਰ ਵਾਲੀ ਛੋਟੀ ਤੇ 15 ਲੀਟਰ ਜਿਹੜਾ ਇਸ ਟਾਈਮ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ ਤਿਆਰ ਹੈ ਤੇ ਬਾਈ ਇਹਦਾ ਅਖੀਰ ਮੁੱਲ ਬੋਲ ਜੇ ਜੈ ਵੀਰ ਦਾ ਨਿਕਲ ਜਾਈ ਆ ਹਾਂਜੀ ਮੰਗਨ ਭਾ ਡੇਢ ਦੋ ਜੋ ਮਰਜ਼ੀ ਮੰਗੀ ਜਾਏਗੀ ਇਹ ਹਾਂ ਨਾ 1 ਲੱਖ 45000 ਦੀ ਹੋਗੀ ਅੱਛਾ ਜੀ ਹਾਂ ਕਰ ਦਈਏ ਮੰਨਤਾ ਥੋੜਾ ਕਰਾ ਲਓ ਜੋ ਕੋਰੋਨਾ ਤੇ 40 ਕਰ ਦਈਏ ਹਾਂਜੀ 40 40 ਚ 40 ਕਰ ਦਾਂਗੇ 35 ਹੀ ਦੇ ਦਾਂਗਾ ਨਾ ਲਓ ਬਾਈ 1 ਲੱਖ 35 ਠੀਕ ਆ ਠੀਕ ਆ ਜੀ ਬੰਦੋ ਜਵਾਬ 12 ਲੀਟਰ ਜਿਹੜਾ ਦੁੱਧ ਕਰਮ ਵਾਲੀ ਭਰੀ ਜਾਊਗੀ ਤੇ ਕੱਲ ਕਾਰਡ ਚੈੱਕ ਕਰ ਸਕਦੇ ਜੀ ਜਾਂ ਕਿ ਵੀਰ ਆਪਾਂ ਇਹਦੇ ਗਾਂਦੇ ਹੀ ਦਿਖਾ ਲਈ ਕੋਈ ਵੀਰ ਭਰਾਏ ਨਾ ਕਿ ਵੀ ਅਧੂਰ ਮਾਰਦੇ ਆ ਨਹੀਂ ਬਿਲਕੁਲ ਸਹੀ ਗੱਲ ਹੈ ਜੀ ਆਹ ਵੇਖੋ ਸਾਰੇ ਸਬੂਤ ਸੌਣੇ ਆ ਹੁਣ ਕਰੋ ਕਰ ਮਾਰੀਏ ਆਹ ਵੇਖੋ ਲਓ ਬਾਈ 2 ਦੋ ਦਾਂਦੇ 2 ਹੋਰੀ ਦੋ ਦਾਂਦੇ ਆ ਠੀਕ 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 ਬਿਲਕੁਲ ਜੀ ਸ਼ਾਂਤ ਸਵੇਰ ਜਿੰਨਾ ਵੀ ਟਾਈਮ ਦੱਸ ਦੋ ਕਿੰਨਾ ਵੀਰ ਭਾ ਜਿਹੜਾ ਮਰਜ਼ੀ ਵੀਰ ਭਾ ਸਵੇਰੇ ਆ ਜਾਓ ਫਿਰ ਆਪਣੀ ਚੋਆਇਸ ਕਰਾ ਲਓ ਹੁਣ ਕਿਸੇ ਦਾ ਠੀਕ ਹੈ ਜੀ ਹੁਣ 1 ਮਿੰਟ ਵਿੱਚ ਮਿਲਦੇ ਹੁੰਦਾ ਜੀ ਲੈ ਲਓ ਆ ਦੁੱਧ ਰੱਖੋ ਲੋ ਜੀ ਟਾਈਮ ਜਿਹੜਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦਿੰਨੇ ਆ 5 ਕਿਤੇ ਲਾਗੇ ਬਣਨੇ ਦਾ ਟਾਈਮ ਹੋ ਚੁੱਕਾ ਵਾ ਇੱਕ ਦਿਖਾਉਣੀ ਪੂਰੀ ਤੇ ਇੱਕ ਆਹ ਵੜੀ ਆਪਾਂ ਪੂਰੀ ਦਿਖਾਵਾਂਗੇ ਵੀ ਬਿਲਕੁਲ ਤਾਜੀ ਸੁਈ ਆ ਨੀਲੀ ਤੇ ਪੂਰੀ ਤੇ ਜਵਾਗ ਵੀ ਪਛੇਰੇ ਨੀਲੀ ਪੂਰੀ ਦਾ ਹੀ ਆ ਪਤਾ ਨਹੀਂ ਕੱਟੀ ਕਿ ਕਟਾ ਕੁਛ ਨਹੀਂ ਆ ਵੀਰ ਨੂੰ ਤੇ ਬਾਈ ਨੂੰ ਦਿੱਤਾ ਸੀ ਟਾਈਮ ਅਸੀਂ 4 ਵਜੇ ਦਾ ਤੇ ਬਾਅਦ ਸੜਾ ਤੁਹਾਨੂੰ ਪਤਾ ਮੌਸਮ ਆ ਆ ਵੇਖੋ ਜਗੇ 4:41 ਮਿੰਟ ਹੋ ਗਏ ਜੀ ਠੀਕ ਲੋ ਜੀ ਜਿਹਨੇ ਮੱਚਾਇਆ ਇਹਨੂੰ ਮੜਾ ਜਗਾਇਓ ਹਾਂਜੀ ਲਓ ਵੀਰ ਜੀ 4 ਵਜੇ ਤੇ 41 ਮਿੰਟ ਹੋ ਚੁੱਕੇ ਆ ਠੀਕ ਜੀ ਹਾਂਜੀ ਤੇ ਬਾਈ ਆ ਫਿਰ ਕਿਵੇਂ ਆ ਬੂਰੀ ਝੋਟੀ ਤਾਜੀ ਸੂਈ ਅੱਜ ਪੰਜਵੇਂ ਦਿਨ ਸੂਈ ਲੱਗੇ ਵੀ ਆਮ ਅਗਰ ਕੱਟਾ ਜੀ ਠੀਕ ਹੈ ਲੋ ਜੀ ਮੇਰ ਸਾਫ ਜਿਹੜੇ ਪਿੱਛੇ ਆ ਗਿਆ ਹਾਂਜੀ ਹਾਂਜੀ ਇਹਦੇ ਕੋ ਕਿੰਨਾ ਬਾਲਾ ਇਹਦੇ ਥਰੇ ਆਟਮ 11 12 11 12 ਕਿਲੋ ਬੋਲੀ ਮਿਲੇਗਾ ਜਦੋਂ ਮੈਂ ਪੰਜਾਂ ਛਾਂ ਦੇ ساری ਸੂਈ ਹੈ ਜੀ ਅੱਛਾ ਜੀ ਹਾਂਜੀ ਹਾਂਜੀ ਸਵੇਰ ਸਵੇਰ ਤੀਸਰਾ ਸੂਈ ਲੱਗੇ ਵੀ ਠੀਕ ਹੈ ਲੋ ਜੀ ਸਵੇਰ ਤੀਸਰਾ ਸੂਈ ਜੀ ਹਾਂਜੀ ਤੇ ਦੀ ਲੀਬੂਰੀ ਇਹ ਕਿੰਨੇ ਦੁੱਧ ਵਾਲੀ ਆ ਦੁੱਧ ਚੱਗੇਗੀ 14 13 14 ਤੇ 13 ਘੜਾ ਲੈਣ ਦਿੰਦੇ ਨਹੀਂ ਠੀਕ ਹੈ ਠੀਕ ਲਓ ਜੀ 13 14 ਲੀਟਰ ਵਾਲੀ ਇਹ ਵੀ ਜੇ ਤੇ ਸੁਆਕਰ ਮਾਲੀ ਤੀਸਰਾ ਸੀ ਯਾਰ ਪਿਓਰ ਨੀਲੀ ਬੂਰੀ ਦੇ ਵਿੱਚ ਆਈ ਦਾ ਚੱਡਾ ਚੱਡਾ ਬਹੁਤ ਹੀ ਚੰਗਾ ਬੱਦਲਾ ਪਿਓਰ ਨੀਲੀ ਦਾ ਪਿਓਰ ਪਿਓਰ ਆਹ ਬੰਦੇ ਜੀ ਇਸ ਬਾਲਟੀ ਵਿੱਚ ਚੱਕਾ ਸਾਡੇ ਤੁਸੀਂ ਹੋਲੀ ਤਰੀ ਮੜੀ ਠਾਣਾ ਦਾ ਸੈਜ ਗਾਪ ਕੀ ਕਰ ਸਕਦੇ ਐਂ ਗੱਠੋਂ ਬਾਹਰ ਜਾਂਦੇ ਆ ਠਾਣਾ ਦਾ ਸੈਜ ਗਾਪ ਤੇ ਅਸਤਾਂ ਜਿਹੜਾ ਮੌਕੇ ਤੇ 11 ਲੀਟਰ ਬਿਲਕੁਲ ਜਿਹੜਾ ਦੁੱਧ ਤਿਆਰ ਆ ਕੋਈ ਬੌਹਲਾ ਲਾਲੇ ਦੁੱਧ ਲਾਲੇ ਦੁੱਧ ਲਾਲੇ ਗਿਆ ਬੜਾ ਹਨਾ ਤੇ ਠਾਣਾ ਦਾ ਸੈਜ ਗਾਪ ਤੇ ਸਪੈਸ਼ਲ ਲੱਗਾ ਪਿਆ ਵਾਰੇ ਨਾੜਾ ਨੂੜਾ ਵੀ ਛੱਡੇ ਦੇ ਚੰਗੀਆਂ ਆ ਗਈਆਂ ਹਾਂ ਤੇ ਮਿਲਕ ਵੈਨ ਦੀ ਬਟਕੀ ਲੱਗੀ ਤੇ ਇਹਦਾ ਭਾਈ ਮੁੱਲ ਫਿਰ ਇਹਦਾ ਨਿਗ੍ਹਾ ਜੀ ਅੱਜ ਅੱਗੇ ਵੀਰ ਇਹ 80 ਦੀ ਤੇ ਦੀਏ ਹੋਰ ਕਿ ਖਾਦ ਦੀ ਮੰਗਤਾ ਹਾਂਜੀ ਖੁੱਲਾ ਕਰ ਦਈਏ ਕਰਾ ਦਿਓ ਜਿੰਨਾ ਕਰਾਉਣਾ ਜੇ ਵੀ ਹਾਂ ਨਾ ਦੱਸ ਦਈਏ ਹਾਂ ਨਾ ਜਿਹੜੀ ਜੱਗੇ ਵੀ ਦੇਣੀ ਪੂਰੇ 75 ਦੇ ਦਾਂ 75 ਦੇ ਇੱਕ 75 ਦੇ ਠੀਕ ਲਾਓ ਕੋਈ ਵੀਰ ਭਰਾ ਫੋਨ ਲਾਵੇ ਦੇਰ ਖੁੱਲੇ ਮਾਣ ਦਾ ਫੇਰ ਕਰਦਾਂਗੇ ਅੱਛਾ ਜੀ ਹਾਂਜੀ ਲਵਜੀ ਕੀ ਤੇ ਰੇਟ ਦੇ ਵਿੱਚ ਵੀ ਬਾਈ ਕਹਿੰਦਾ ਕਿ ਮਾਣ ਦਾ ਕਰਦਾਂਗੇ 75000 ਵੈਸੇ ਵੀਰ ਨੇ ਮੁੱਲ ਕੀਤਾ ਵਾ ਤੇ ਮੌਕੇ ਦੀ ਜਿਹੜਾ ਕੱਲ ਆਪਾਂ ਪਰਸੋਂ ਵੀਡੀਓ ਪਾਈ ਹਾਂਜੀ ਹਾਂਜੀ ਵਿੱਚ ਮੰਨ ਲਓ ਵੀ ਆਪਣੀਆਂ ਮੱਜਾਂ ਵਟੀਆਂ ਆਂ ਹਾਂਜੀ ਉਹ ਮਾਲਾ ਵੀ 3.5 3.5 ਨਾ ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਹੈ ਹੁਣ ਵੀਰ ਭਰਾਵਾਂ ਨੂੰ ਆਪਾਂ ਅੱਜ ਫੋਨ ਲਾ ਕੇ ਫੇਰ ਉਹਨਾਂ ਪੁੱਛਿਆ ਵੀ ਦੁੱਧ ਦੱਸੋ ਕਿੰਨਾ ਕਹਿੰਨਾ ਅੱਛਾ ਜੀ ਉਹਦੀ ਵੀਰ 18 18 ਕਿਲੋ ਦੁੱਧ ਹੜੀ ਮੁੰਜੀ ਨਹੀਂ ਵੱਡੀਆਂ ਛੋਟੀਆਂ ਕੋਈ ਸ਼ੱਕ ਨਹੀਂ ਸਾਰਾ ਆ ਗਿਆ ਨਾ ਜੱਗੇ ਵੀਰ ਸਾਨੂੰ ਵੀ ਵੇਚਦਾ ਉਹਨਾਂ ਨੂੰ ਵੀ ਚੋਣਦਾ ਇਹ ਮੰਨ ਲਓ ਵੀ ਆਪਾਂ ਹੁਣ ਇਹਦੇ ਥਲ 15 ਕਿਲੋ ਦੁੱਧ ਆ ਠੰਡਾ ਆ ਜੀ ਉੱਥੇ ਜਾ ਕੇ ਨਿਕਲੇ 8-9 ਕਿਲੋ ਕਿੱਡੀ ਮਾੜੀ ਗੱਲ ਨਹੀਂ ਮਾੜੀ ਗੱਲ ਫਿਰ ਸਤੋਵਾਂ ਤੇ ਚੱਲ ਕਿਲੋ ਖੰਡ ਦਾ ਚੱਲ ਜਾਂਦਾ ਕਿਲੋ ਖੰਡ ਦਾ ਜੱਗੇ ਵੀ ਪਤਾ ਕਿ ਉਧਰ ਉਧਰ ਹੀ ਚੱਲ ਜਾਂਦਾ ਚੱਲ ਜਾਂਦਾ ਤੇ ਚਲੋ 5-5 6-6 ਕਿਲੋ ਦਾ ਚੱਲ ਨਹੀਂ ਨਹੀਂ ਬਿਲਕੁਲ ਜੀ ਲਓ ਬਾਈ ਇਹ ਵੀ ਬਾਈ ਜਿਹੜਾ ਛਕੀਨ ਹੈ ਵੱਡੀਆਂ ਛੋਟੀਆਂ ਲੈਣ ਦਾ ਤੇ ਬਾਈ ਦੇ ਕੋਲ ਜਿਹੜੇ ਪਸ਼ੂ ਚੰਗੇ ਹੁੰਦੇ ਆ ਉਹਦਾ ਜੱਗੇ ਵੀ ਆਪਾਂ ਲੈਣੇ ਨੇ ਫਿਰ ਵੱਡੀਆਂ ਇਹ ਹਾਂਜੀ ਤੋਂ ਨਾਲ ਦੇ ਨੇ ਖੰਡ ਪਾੜ ਕੇ ਆਏ ਤੁਹਾਨੂੰ ਪਤਾ ਤੁਹਾਡੇ ਹਾਂਜੀ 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 ਥੋੜਾ ਜਿਹਾ ਆਪਣੇ ਨਾਲੋਂ ਇਹਨਾਂ ਤਿੰਨ ਦਿਨ ਫਿਰ ਮੰਨ ਲਓ ਵੀ ਉੱਥੇ ਰਹਿਣਾ ਪਿਆ ਤੁਹਾਨੂੰ ਫਰੋ ਬਈਆ ਕਤੋਂਪੜ ਕੰਬਣ ਵੀ ਪਾਣ ਹੁੰਨੇ ਆ ਇਹ ਜੱਗੇ ਵੀ ਦੇ ਦਿਨ ਲੱਗੇ ਜੋ ਮੰਨ ਲਓ ਵੀ ਰੱਬ ਦਾ 40 42 ਦਿਨ ਸਾਰੇ ਸਮੂਹ ਚ ਅੱਛਾ ਜੀ ਹਾਂ ਕੁ ਡੇਢ ਮਹੀਨਾ ਮੰਨ ਕੇ ਲਵੇ ਆਪਾਂ ਅੱਛਾ ਜੀ ਕਿੰਨੇ ਦੁੱਧ ਆਲੀਏ ਦੋ ਜੋ 13 14 13 14 ਕਿਲੋ ਜਗੀ ਵੀ ਦਿੰਦੀ ਰਹੀ ਠੀਕ ਆ ਸੂਆ ਕਿਲੋ ਆ ਸੂਗੀ ਸੂਆ ਤੀਸਰਾ ਇਹਨੇ ਸੋਣਾ ਆਪਣੇ ਘਰੋਂ ਹੀ ਲਈ ਆਪਣੇ ਬੰਦੇ ਕੋਈ ਅੱਛਾ ਜੀ ਹਾਂਜੀ ਹਾਂਜੀ ਲਓ ਜੀ ਤੀਸਰਾ ਸੂਆ ਸੋਣਾ ਜੇ ਕਰਮਾਲੀ ਨੇ ਖੋਲੋ ਭਾਈਏ ਵੀ ਖੋਲ ਕੇ ਪਰੋਖਾ ਲੀਏ ਤੇ 13 14 ਦੀ ਕਰਾਲੀ ਇਹ ਵੀ ਆ ਤੇ ਕੱਡ ਕੱਡ ਵੀ ਚੰਗਾ ਆ ਗਿਆ ਚੰਗੀ ਚਲੋ ਜੀ ਤੇ ਕੁਆਲਿਟੀ ਦਾ ਸੇਂਗਰ ਤੁਹਾਨੂੰ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਇਹ ਨਿਗਾ ਨਿਗਾ ਜਿਆ ਸਿੰਘ ਇਹ ਦੇਣ ਬਾਈ ਕਹਿੰਦਾ ਕਿ ਡੇਢ ਕਿ ਮਹੀਨੇ ਦਾ ਆਸ-ਪਾਸ ਕੋਈ ਮੰਨ ਕੇ ਲਵੇ ਤੇ ਮਿਲਕ ਵਾਂਡੀ ਬੜੀ ਚੰਗੀ ਜਿਹੇ ਥਾਣਾ ਦਾ ਸੈਰ ਗਿਆ ਵੀ ਬਹੁਤ ਹੀ ਸ਼ਾਨਦਾਰ ਆ ਇਹ ਜੱਗੇ ਵੀ ਕਮੇਟੀ ਪਾ ਦੇਣੀ ਆਪਾਂ ਅੱਛਾ ਜੀ ਹਾਂ ਲਓ ਬਈ ਇਹ ਕਮੇਟੀ ਆ ਵੀਰਸ ਪਾ ਦੇਦੋਂ ਜਿਹੜਾ ਬਾਈ ਮੌਕਾ ਸਾਹਮ ਗਿਆ ਰੇ ਸਾਹਮ ਗਿਆ ਹਾਂ ਜੀ ਹਾਂ ਤੇ ਜਿਹੜੀ ਮਿਲਕ ਵਾਂਡ ਜਿਹੜੀ ਐ ਡਰੈਗਟ ਹਿਸਾਬ ਨਾਲ ਪਾਈਪਾਂ ਭਰੀਆਂ ਰੱਪਣ ਬਹੁਤ ਹੀ ਚੰਗਾ ਠੀਕ ਹੈ ਠੀਕ ਹੈ ਜੇ ਥਾਂ ਸਾਰ ਗਿਆ ਵੀ ਬੜਾ ਚੰਗਾ ਆ ਗਿਆ ਤੇ ਇਹਦਾ ਕੀ ਮੁੱਲ ਕਰਨਾ ਫਿਰ ਜੱਗੇ ਵੀ ਜਿਹੜਾ ਕਰਾਂਗੇ ਫੋਨ ਤੇ ਅੱਛਾ ਤੇ ਮੁੱਲ ਬਹੁਤ ਨਿਗਾ ਜ ਇੰਨਾ ਕੀ ਹੋਊਗਾ ਅੱਛਾ ਕੋਈ ਵੀਰ ਭਰਾ ਫੋਨ ਲਾਵੇ ਮੋੜਣਾ ਨਹੀਂ ਆਪਾਂ ਠੀਕ ਹੈ ਠੀਕ ਹੈ ਦੇ ਦੇਣੀ ਆਪਾਂ ਲਓ ਜੀ ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ ਤੇ ਬਾਕੀ ਦੇ ਵੀ ਬਿਲਕੁਲ ਭਾਅ ਨਾਲ ਹੀ ਦੇਣੀ ਆ ਹਾਂਜੀ ਹਾਂਜੀ ਠੀਕ ਹੈ ਜੀ ਤੇ ਕਹਣਾ ਬਾਈ ਹੋਰ ਕੋਈ ਬੜੇ ਉਹ ਬੇਨਤੀ ਹੈ ਜੱਗੇ ਵੀ ਸ਼ੁਣਿਆ ਜੀ ਅਸੀਂ ਅੱਗੇ ਚੋਕੇ ਖੜੋ ਦੋ ਟਾਈਂ ਤਿੰਨ ਟਾਈਂ ਲਓ ਬਈ ਹਾਂ ਵਰੀ ਬਾਈ ਦੀ ਉਹ ਬੈਂਡ ਮਾਰਾ ਜੀ ਤੱਕ ਆਪਣਾ ਜਗ੍ਹਾ ਵੀ ਨਹੀਂ ਲਿਆ ਤੇ ਬਿਲਕੁਲ ਸਹੀ ਕਰਿਆ ਆਪਣਾ ਨਾਮਾ ਨਹੀਂ ਆਇਆ ਹਾਂਜੀ ਹੁਣ ਮਾਲਕ ਕੱਲ ਜਿੰਨੇ 3.5 ਲੱਖ ਦੀ ਮੱਝ ਲਈ ਆਪਣੇ ਲੋਕ ਹਾਂਜੀ ਤੇ ਸਾਲਾ ਉਹਨਾਂ ਧਾਰਮ ਨਹੀਂ ਮਾਰੀ ਦੇ ਠੀਕ ਆ ਪੰਦਰ ਭਾਵਾ ਅਸੀਂ ਤੇਰੇ ਨਾਲ ਮੰਨਦਾ ਵੀ 2 ਸਾਲ ਤੋਂ 3 ਸਾਲ ਤੋਂ ਵੀਡੀਓ ਵੇਖਣ ਦਾ ਆ ਅਸੀਂ ਲੈਣੀ ਸੀ ਮੱਝ ਤੇ ਤੇਰੇ ਕੋਲ ਲੈਣੀ ਆ ਠੀਕ ਹੈ ਜੀ ਉਹਨਾਂ ਜਗੇ ਵੀ ਧਾਰ ਵੀ ਤੁਹਾਨੂੰ ਸਟੇਟ ਸੀ ਮੈਂ ਪਾਇਆ ਸੀ ਇੱਕ ਘੰਟੇ ਦੇ ਵੀ ਜੋ ਆਪਣੇ ਸਾਰਾ ਮਾਲ ਵੇਚ ਗਿਆ ਹਾਂਜੀ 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 ਤੇ ਲਓ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ